ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਇੱਕ ਬੜਾ ਇੰਪੋਰਟੈਂਟ ਇਸ਼ੂ ਹੈ ਜਿਹਦੇ ਤੇ ਤੁਹਾਨੂੰ ਅੱਜ ਤਕਲੀਫ ਦਿੱਤੀ, ਕਿਉਂਕਿ ਕਿਸੇ ਮੁਲਕ ਦੀ ਜਿਹੜੀ ਨੀਂਹ ਹੈ ਉਹ ਡੈਮੋਕ੍ਰੇਸੀ ਤੇ ਜਮਹੂਰੀਅਤ ਤੇ ਰੱਖੀ ਗਈ ਹੈ। ਚਾਹੇ ਉਹ ਫਿਰ ਡੈਮੋਕ੍ਰੇਸੀ ਦੇ ਵਿੱਚ ਵੋਟ ਦਾ ਅਧਿਕਾਰ ਹੋਵੇ, ਚਾਹੇ ਡੈਮੋਕ੍ਰੇਸੀ ਦੇ ਵਿੱਚ ਫ੍ਰੀ ਐਂਡ ਫੇਅਰ ਇਲੈਕਸ਼ਨ ਦੀ ਗੱਲ ਹੋਵੇ ਤੇ ਚਾਹੇ ਡੈਮੋਕ੍ਰੇਸੀ ਦੇ ਵਿੱਚ ਫ੍ਰੀ ਸਪੀਚ ਦੀ ਗੱਲ ਹੋਵੇ। ਦਬਾਅ ਦੀ ਰਾਜਨੀਤੀ ਕਰਕੇ, ਪ੍ਰੈਸ਼ਰ ਪਾ ਕੇ, ਡਰਾ ਕੇ, ਧਮਕਾ ਕੇ ਇਹ ਜਿਹੜੇ ਸਾਰੇ ਰਾਈਟਸ ਹੈ ਇਹ ਪੰਜਾਬ ਦੇ ਲੋਕਾਂ ਤੋਂ ਖੋਏ ਜਾ ਰਹੇ ਹੈ। ਅੱਜ ਮੈਂ ਪੰਚਾਇਤ ਦੀ ਇਲੈਕਸ਼ਨ ਜਿਹੜੀ ਆਉਣ ਵਾਲੀ ਹੈ ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਤੁਹਾਡੇ ਨਾਲ ਗੱਲ ਕਰਨ ਵਾਸਤੇ ਤੁਹਾਨੂੰ ਬੇਨਤੀ ਕੀਤੀ ਹੈ ਦੇ ਬੰਦੇ ਪੰਚਾਇਤਾਂ ਤੇ ਕਾਬਜ ਕਰਾਈਏ। ਅੱਜ ਹਾਲਾਤ ਇਹ ਬਣੇ ਹੈ ਕਿ ਪਿੰਡਾਂ ਦੇ ਵਿੱਚ ਕੋਈ ਇਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਕਿਉਂ? ਸੋ ਪਹਿਲਾਂ ਤਾਂ ਅਫਸਰਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਐਨਓਸੀਆਂ ਨਹੀਂ ਦੇਣੀਆਂ ਜਿਹੜੇ ਕੈਂਡੀਡੇਟ ਲੜਨਾ ਚਾਹੁੰਦੇ ਅਕਾਲੀ ਦਲ ਦੇ, ਤਾਂ ਕਿ ਉਹ ਨੋਮੀਨੇਸ਼ਨ ਫਾਈਲ ਨਾ ਕਰ ਸਕਣ ਤੇ ਨੋਮੀਨੇਸ਼ਨ ਉਹਨਾਂ ਦੇ ਰਿਜੈਕਟ ਹੋ ਜਾਣ। ਹੁਣ ਉਸ ਤੋਂ ਵੀ ਵੱਡੀ ਗੱਲ ਅੱਜ ਸਾਹਮਣੇ ਆਈ, ਜਦੋਂ ਇਹ ਲਿਸਟਾਂ ਜਾਰੀ ਹੋ ਰਹੀਆਂ ਕਿ ਕਿਹੜੇ-ਕਿਹੜੇ ਪਿੰਡ ਰਿਜ਼ਰਵ ਹੋਣਗੇ, ਕਿਹੜੇ ਜਨਰਲ ਹੋਣਗੇ, ਕਿਹੜੇ ਐਸਸੀ ਲੇਡੀ ਵਾਸਤੇ ਹੋਣਗੇ, ਕਿਹੜੇ ਲੇਡੀ ਵਾਸਤੇ ਹੋਣਗੇ, ਕਿਹੜੇ ਐਸਸੀ ਭਾਈਚਾਰੇ ਦੇ ਬੰਦੇ ਵਾਸਤੇ ਹੋਣਗੇ, ਉਹ ਲਿਸਟਾਂ ਅੱਜ ਜਾਰੀ ਹੋ ਰਹੀਆਂ। ਇਲੈਕਸ਼ਨ ਜਿਹੜੀ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ, ਪਹਿਲਾਂ ਤਾਂ ਇਲੈਕਸ਼ਨ ਕਰਾਉਣ ਨੂੰ ਤਿਆਰ ਨਹੀਂ ਸੀ, ਹੁਣ ਜਿਹੜੀਆਂ ਲਿਸਟਾਂ ਆ ਰਹੀਆਂ, ਅੱਜ ਮੇਰੀ ਅਫਸਰਾਂ ਨਾਲ ਵੀ ਗੱਲ ਹੋਈ ਹੈ, ਥੱਲੜੇ ਲੈਵਲ ਤੋਂ ਲੈ ਕੇ ਪੰਚਾਇਤ ਸੈਕਟਰੀ ਤੋਂ ਲੈ ਕੇ ਟੌਪ ਦੇ ਅਫਸਰਾਂ ਨਾਲ ਮੈਂ ਸਾਰਿਆਂ ਨਾਲ ਗੱਲ ਕੀਤੀ ਕਿ ਜਿਹੜੀਆਂ ਪੰਚਾਇਤਾਂ ਦੀ ਰਿਜ਼ਰਵੇਸ਼ਨ ਤੁਸੀਂ ਕਰ ਰਹੇ ਹੋ ਉਹ ਕਿਸ ਬਿਨਾਹ ਤੇ ਕਰ ਰਹੇ ਹੋ, ਉਹਦੀ ਪਾਲਿਸੀ ਕੀ ਹੈ, ਉਹਦਾ ਕ੍ਰਾਈਟੀਰੀਆ ਕੀ ਹੈ, ਕੀ ਕ੍ਰਾਈਟੀਰੀਆ ਫੋਲੋ ਕੀਤਾ ਗਿਆ ਕਿ ਕਈ ਜਿਹੜੀ ਪਿੰਡ ਦੀ ਆਬਾਦੀ ਐਸਸੀ ਵੱਧ ਹੈ ਕੀ ਉਹਨੂੰ ਤੁਸੀਂ ਐਸਸੀ ਕਰ ਰਹੇ ਹੋ, ਜਿਹੜੇ ਪਿੰਡ ਦੀ ਆਬਾਦੀ ਜਨਰਲ ਵੱਧ ਹੈ ਕੀ ਉਹਨੂੰ ਜਨਰਲ ਕਰ ਰਹੇ ਹੋ, ਕੀ ਪਾਲਿਸੀ ਅਪਣਾ ਰਹੇ ਹੋ ਤੁਸੀਂ। ਥੱਲੇ ਤੋਂ ਲੈ ਕੇ ਉੱਤੇ ਤਾਈਂ ਹਰ ਅਫਸਰ ਨੇ ਇੱਕੋ ਗੱਲ ਮੈਨੂੰ ਕਹੀ, ਕਹਿੰਦੇ ਜੀ ਟੋਟਲ ਇਹਨਾਂ ਨੇ ਆਪਦੇ ਐਮਐਲਏਆਂ ਦੀ ਮਨਮਰਜ਼ੀ ਤੇ ਡਿਸਕ੍ਰੀਸ਼ਨ ਤੇ ਛੱਡਤਾ। ਆਹ ਪਿੰਡਾਂ ਦੀ ਲਿਸਟ ਹੈ ਹਰ ਬਲਾਕ ਦੀ, ਬਲਾਕ ਵਾਈਜ਼ ਇਹਨਾਂ ਨੇ ਕਰਤਾ। ਜੋ ਕਨਸਟੀਟਿਊਸ਼ਨ ਕਹਿੰਦੀ ਹੈ ਵੀ ਇੰਨੇ ਪਰਸੈਂਟ ਪਿੰਡ ਰਿਜ਼ਰਵ ਹੋਣੇ ਚਾਹੀਦੇ ਆ, ਤੀਹ ਪਰਸੈਂਟ ਜਾਂ ਪੈਂਤੀ ਪਰਸੈਂਟ ਪਿੰਡ ਰਿਜ਼ਰਵ ਹੋਣੇ ਚਾਹੀਦੇ ਆ। ਜੇ ਸੌ ਪਿੰਡ ਹੈ ਤਾਂ ਜੀ ਆਹ ਤੀਹ ਪਰਸੈਂਟ ਤੀਹ ਪਿੰਡ ਜਾਂ ਪੈਂਤੀ ਪਿੰਡ ਰਿਜ਼ਰਵ ਹੋਣੇ ਆ, ਉਹਦੇ ਤੇ ਟਿੱਕ ਮਾਰ ਦਿਓ ਜੀ ਐਮਐਲਏ ਸਾਹਿਬ ਕਿਹੜੇ ਕਿਹੜੇ ਰਿਜ਼ਰਵ ਕਰਨੇ ਆ, ਕਿਹੜੇ ਕਿਹੜੇ ਐਸਸੀ ਲੇਡੀ ਵਾਸਤੇ ਕਰਨੇ, ਕਿਹੜੇ ਕਿਹੜੇ ਜਨਰਲ ਲੇਡੀ ਵਾਸਤੇ ਕਰਨੇ ਆ ਤੇ ਬਾਕੀ ਜਨਰਲ ਛੱਡ ਦਿਓ। ਟੋਟਲ ਡਿਸਕ੍ਰੀਸ਼ਨ ਐਮਐਲਏ ਨੂੰ ਦਿੱਤੀ ਗਈ। ਮੈਂ ਜਦੋਂ ਅਫਸਰਾਂ ਨੂੰ ਪੁੱਛਣਾ ਚਾਹਿਆ ਮੈਂ ਕਿਹਾ ਜੀ, ਕਾਨੂੰਨ ਦੇ ਵਿੱਚ ਕਿਹੜੀ ਧਾਰਾ ਹੈ ਜਿਹੜੀ ਜਿਹੜੀ ਕਿਸੇ ਨੂੰ, ਕਿਸੇ ਐਗਜ਼ੈਕਟਿਵ ਅਥਾਰਟੀ ਨੂੰ, ਕਿਸੇ ਐਮਐਲਏ ਨੂੰ ਜਾਂ ਕਿਸੇ ਕਿਸੇ ਵੀ ਅਫਸਰ ਨੂੰ ਕਿਹੜੀ ਕਾਨੂੰਨ ਦੀ ਧਾਰਾ ਹੈ ਜਿਹੜੀ ਡਿਸਕ੍ਰੀਸ਼ਨ ਦੀ ਇਜਾਜ਼ਤ ਦਿੰਦੀ ਹੈ ਕਿ ਬਿਨਾਂ ਪਾਲਿਸੀ ਤੋਂ, ਬਿਨਾਂ ਕਾਨੂੰਨ ਤੋਂ, ਬਿਨਾਂ ਕ੍ਰਾਈਟੇਰੀਆ ਤੋਂ ਕਿ ਤੁਸੀਂ ਪੰਚਾਇਤਾਂ ਜਾਂ ਕੋਈ ਹੋਰ ਰਿਜ਼ਰਵ ਕਰ ਰਹੇ ਹੋ? ਇਹ ਕਿਹੜੇ ਕਾਨੂੰਨ ਦੀ ਧਾਰਾ 'ਚ ਉਹਦੀ ਅਥਾਰਟੀ ਹੈ? ਮੈਨੂੰ ਅਫਸਰ ਕਹਿਣ ਲੱਗੇ, ਕਹਿੰਦੇ ਜੀ ਜੇ ਕਾਨੂੰਨ ਮੁਤਾਬਕ ਚੱਲੀਏ ਤਾਂ ਡਿਸਕ੍ਰੀਸ਼ਨ ਦੀ ਅਥਾਰਟੀ ਤਾਂ ਪ੍ਰਧਾਨ ਮੰਤਰੀ ਕੋਲੇ ਵੀ ਨਹੀਂ ਹੈ, ਬਾਕੀ ਤਾਂ ਤੁਸੀਂ ਸਾਰੇ ਛੱਡ ਦਿਓ। ਕੋਈ ਵੀ ਕੰਮ ਕਰਨਾ ਹੈ, ਉਹਦੀ ਪਾਲਿਸੀ ਬਣਾਉਣੀ ਪੈਂਦੀ ਹੈ। ਹਾਂ, ਪਾਲਿਸੀ ਕਈ ਵਾਰੀ ਇਹ ਹੁੰਦੀਆਂ ਸਰਕਾਰਾਂ ਆਪਦੇ ਮੁਤਾਬਕ ਬਣਾ ਲੈਂਦੀਆਂ, ਜਿਹਨੂੰ ਆਪਾਂ ਟੇਲਰ ਮੇਡ ਪਾਲਿਸੀ ਕਹਿ ਦਿੰਦੇ ਹਾਂ, ਪਰ ਪਾਲਿਸੀ ਫਿਰ ਵੀ ਬਣਾਉਣੀ ਪਊ ਤੁਹਾਨੂੰ। ਤੁਹਾਡੀ ਪਾਲਿਸੀ ਚੈਲੰਜ ਹੋ ਸਕਦੀ ਹੈ, ਬਟ ਪਾਲਿਸੀ ਦੇ ਤਹਿਤ ਕੰਮ ਕਰਨਾ ਪਊਗਾ ਤੁਹਾਨੂੰ। ਇਹਨਾਂ ਨੇ ਤਾਂ ਪਾਲਿਸੀ ਕੋਈ ਨਹੀਂ ਬਣਾਈ। ਕਿ ਇਹ ਕਲੈਰਿਟੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਵੇ ਕਿ ਜਿਹੜੀ ਪੰਚਾਇਤਾਂ ਦੀ ਰਿਜ਼ਰਵੇਸ਼ਨ ਹੈ ਉਹ ਕਿਸ ਪਾਲਿਸੀ, ਕਿਸ ਕ੍ਰਾਈਟੇਰੀਆ ਦੇ ਤਹਿਤ ਹੋ ਰਹੀ ਹੈ। ਮੈਂ ਅਫਸਰਾਂ ਨੂੰ ਵੀ ਬੇਨਤੀ ਕੀਤੀ ਕਿ ਅਫਸਰ ਬੜਾ ਇੱਕ ਇੰਪੋਰਟੈਂਟ ਅੰਗ ਹੁੰਦੇ ਆ ਸਰਕਾਰ ਦੇ। ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ 'ਚ ਵੀ ਕਈ ਅਫਸਰਾਂ ਨੇ ਕੰਮ ਕੀਤਾ, ਨਿੱਜੀ ਵੀ ਕਿਸੇ ਨਾਲ ਪ੍ਰੇਮ ਪਿਆਰ ਹੁੰਦਾ, ਬਟ ਜੇ ਗਲਤ ਕੰਮ ਕੋਈ ਕਰੂਗਾ, ਮੈਂ ਅੱਜ ਸਾਰੇ ਅਫਸਰਾਂ ਨੂੰ ਬੇਨਤੀ ਕਰਨ ਲੱਗਿਆ ਕਿ ਮਜਬੂਰਨ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣਾ ਪਊਗਾ ਤੇ ਹਾਈ ਕੋਰਟ ਦੇ ਵਿੱਚ ਜਿਹੜੇ ਅਫਸਰ ਦੇ ਦਸਤਖਤ ਹੋਣਗੇ ਉਸ ਲਿਸਟ ਤੇ, ਉਹ ਰਿਜ਼ਰਵੇਸ਼ਨ ਵਾਲੀਆਂ ਲਿਸਟਾਂ ਤੇ ਜਿਨ੍ਹਾਂ ਦੇ ਦਸਤਖਤ ਹੋਣਗੇ, ਫਿਰ ਉਹ ਭੁਗਤਣਾ ਉਸੇ ਅਫਸਰ ਨੂੰ ਪਊਗਾ। ਹਾਈ ਕੋਰਟ ਦੀਆਂ ਪੌੜੀਆਂ ਉਸੇ ਅਫਸਰ ਨੂੰ ਚੜ੍ਹਨੀਆਂ ਪੈਣੀਆਂ। ਜਵਾਬ ਓਪਨ ਕੋਰਟ ਦੇ ਵਿੱਚ ਜਾ ਕੇ ਹਾਈ ਕੋਰਟ ਦੇ ਜੱਜ ਸਾਹਿਬ ਦੇ ਸਾਹਮਣੇ ਅਫਸਰਾਂ ਨੂੰ ਦੇਣਾ ਪੈਣਾ। ਇਹ ਜਿਹੜੇ ਐਮਐਲਏ ਜ਼ਬਾਨ ਹਿਲਾ ਕੇ ਕਰ ਰਹੇ ਆ ਜਾਂ ਇਹਨਾਂ ਦੇ ਨੁਮਾਇੰਦੇ ਕਰ ਰਹੇ ਆ, ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਸੋ ਮੈਂ ਅੱਜ ਤੁਹਾਡੇ ਰਾਹੀਂ ਇਹ ਬੇਨਤੀ ਕਰਨੀ ਚਾਹਣਾ ਸਾਰੇ ਅਫਸਰ ਸਾਹਿਬਾਨਾਂ ਨੂੰ ਕਿ ਜਿਹੜੀਆਂ ਇਹ ਰਿਜ਼ਰਵੇਸ਼ਨਸ ਹੋਣੀਆਂ ਪੰਚਾਇਤਾਂ ਦੀਆਂ, ਕਿਰਪਾ ਕਰਕੇ ਇਹਦੀ ਪਾਲਿਸੀ ਸਰਕਾਰ ਨੂੰ ਤੁਸੀਂ ਕਹੋ ਕਿ ਬਣਾਈ ਜਾਵੇ ਪਾਲਿਸੀ। ਜੇ ਬਿਨਾਂ ਸਰਕਾਰ ਤੋਂ, ਬਿਨਾਂ ਪਾਲਿਸੀ ਤੋਂ ਰਿਜ਼ਰਵੇਸ਼ਨ ਤੇ ਦਸਤਖਤ ਕਰੋਗੇ ਤਾਂ ਫਿਰ ਕਾਨੂੰਨ ਦੇ ਤਹਿਤ ਜਿਹੜੀ ਕੋਈ ਸਜ਼ਾ ਹੈ ਉਹਦੇ ਲਾਇਬਲ ਵੀ ਫਿਰ ਤੁਸੀਂ ਹੋਵੋਗੇ। ਫਿਰ ਮੁੜ ਕੇ ਸਾਡੇ ਕੋਲੇ ਇਸ ਗੱਲ ਦਾ ਗਿਲਾ ਨਾ ਕਰਿਓ, ਫਿਰ ਸਿਫਾਰਸ਼ਾਂ ਲੈ ਕੇ ਆਉਂਦੇ ਹੁੰਦੇ ਆ, ਕੋਈ ਤੁਹਾਨੂੰ ਫੜ ਲਿਆਉਂਦਾ, ਕੋਈ ਕਿਸੇ ਹੋਰ ਨੂੰ ਫੜ ਲਿਆਉਂਦਾ ਵੀ ਮੇਰੇ ਤਾਂ ਕੋਈ ਕਸੂਰ ਨਹੀਂ ਜੀ, ਸਰਕਾਰ ਦਾ ਆਰਡਰ ਸੀ। ਗਲਤ ਕੰਮ ਤੇ ਦਸਤਖਤ ਕਰਨਾ ਵੀ ਤੁਹਾਡਾ ਕਸੂਰ ਹੈ। ਆ ਮੇਰੇ ਕੋਲੇ ਆ ਕੋਟਕਪੂਰੇ ਹਲਕੇ ਦੀ ਲਿਸਟ ਹੈ ਜਿਹੜੀਆਂ ਪੰਚਾਇਤਾਂ ਇਹਨਾਂ ਨੇ ਰਿਜ਼ਰਵ ਕੀਤੀਆਂ।
ਫਰੀਦਕੋਟ ਹਲਕੇ ਦੀ ਹਜੇ ਬਣਾਈ ਨਹੀਂ, ਕਿਉਂਕਿ ਸਹਿਮਤੀ ਨਹੀਂ ਬਣ ਸਕੀ ਹਜੇ ਵੀ ਕਿਹੜਾ ਪਿੰਡ, ਉਹ ਸੈੱਟ ਨਹੀਂ ਆ ਰਹੇ। ਜਿਹੜੇ ਪਿੰਡ ਤਕੜੇ ਪਿੰਡ ਹੈ, ਉਹ ਸਾਰੇ ਰਿਜ਼ਰਵ ਕਰਨਾ ਚਾਹੁੰਦੇ ਆ, ਤੇ ਕਿੰਨਿਆਂ ਨੂੰ ਕਰ ਦਿਓਗੇ ਰਿਜ਼ਰਵ ਤੁਸੀਂ? ਆਹ ਕੋਟਕਪੂਰੇ ਹਲਕੇ ਦੀ ਲਿਸਟ ਹੈ, ਇਹਦਾ ਕ੍ਰਾਈਟੇਰੀਆ ਕਿਰਪਾ ਕਰਕੇ ਦੱਸਿਆ ਜਾਵੇ। ਮੈਂ ਪੁੱਛਦਾ ਬੀਡੀਓ ਸਾਹਿਬ ਨੂੰ ਫਰੀਦਕੋਟ ਵਾਲਿਆਂ ਨੂੰ, ਮੈਂ ਪੁੱਛਦਾ ਏਡੀਸੀ ਡਿਵੈਲਪਮੈਂਟ ਸਾਹਿਬ ਨੂੰ, ਫਰੀਦਕੋਟ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ, ਡਾਇਰੈਕਟਰ ਪੰਚਾਇਤ ਨੂੰ, ਸੈਕਟਰੀ ਪੰਚਾਇਤ ਨੂੰ ਕਿ ਇਹ ਜਿਹੜੀਆਂ ਲਿਸਟਾਂ ਤੁਸੀਂ ਰਿਜ਼ਰਵ ਕੀਤੀਆਂ, ਜਿਹੜੇ ਪਿੰਡ ਰਿਜ਼ਰਵ ਕੀਤੇ ਆ, ਇਹ ਕਿਰਪਾ ਕਰਕੇ ਦੱਸਣ ਦੀ ਖੇਚਲ ਕਰੋ ਕਿ ਕਿਹੜੀ ਪਾਲਿਸੀ ਤਹਿਤ ਕੀਤੇ। ਤੇ ਇੱਕ ਵਾਰ ਫੇਰ ਅੰਤ ਦੇ ਵਿੱਚ ਇਹ ਗੱਲ ਜ਼ਰੂਰ ਕਹੂੰਗਾ ਕਿ ਜਿਹੜਾ ਵੀ ਅਫਸਰ ਗਲਤ ਕੰਮ ਤੇ ਦਸਤਖਤ ਕਰੂਗਾ, ਉਹ ਇਸ ਗਲਤ ਕੰਮ ਦਾ ਭਾਗੀਦਾਰ ਹੋਊਗਾ। ਤੇ ਅਸੀਂ ਤਿਆਰ ਕਰ ਰਹੇ ਹਾਂ ਆਪਦੀ ਰਿਟ। ਮੈਂ ਹਾਈ ਕੋਰਟ ਦੇ ਵਿੱਚ ਅੱਜ ਵਕੀਲਾਂ ਨਾਲ ਗੱਲ ਕਰ ਲਈ ਹੈ, ਕਿਉਂਕਿ ਦੱਸਤਾ ਅਫਸਰਾਂ ਨੇ ਕਿ ਸਾਰੀ ਧਾਂਦਲੀ ਹੋਈ ਹੈ। ਸੋ ਅਸੀਂ ਤਿਆਰ ਕਰ ਰਹੇ ਹਾਂ ਆਪਦੀ ਰਿਟ। ਕੱਲ੍ਹ ਨੂੰ ਜਾਂ ਪਰਸੋਂ ਅਸੀਂ ਹਾਈ ਕੋਰਟ ਨੂੰ ਮੂਵ ਕਰਾਂਗੇ ਤੇ ਸਾਰੇ ਅਫਸਰਾਂ ਨੂੰ ਉੱਥੇ ਤਲਬ ਕਰਾਵਾਂਗੇ ਜਿਨ੍ਹਾਂ ਨੇ ਗਲਤ ਕੰਮ ਕੀਤਾ।